ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਗਈ ਹੈ। ਲਗਾਤਾਰ ਪੰਜਾਬ ਦਾ ਮੌਸਮ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਵੱਡੀਆਂ ਭਵਿੱਖਬਾਣੀਆਂ IMD ਵਿਭਾਗ ਦੀਆਂ ਰਿਪੋਰਟਾਂ ਦੇ ਮੁਤਾਬਕ ਕੀਤੀਆਂ ਜਾ ਰਹੀਆਂ ਨੇ। ਜੇ ਗੱਲ ਹੁਣ ਵੱਧਦੇ ਤਾਪਮਾਨ ਦੀ ਗੱਲ ਕਰ ਲਈਏ ਤਾਂ ਲਗਾਤਾਰ ਪੰਜਾਬ ਦੇ ਵਿੱਚ ਇਹ ਤਾਪਮਾਨ ਦੇ ਵਿੱਚ ਗਿਰਾਵਟ ਤੇ ਵਾਧਾ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ ਆਮ ਤੌਰ ਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਠੰਡ ਦੇਖਣ ਨੂੰ ਮਿਲੀ ਹੈ ਤੇ ਕਈਆਂ ਦੇ ਵਿੱਚ ਆਮ ਤੌਰ ਤੇ ਮੌਸਮ ਜਿਹੜਾ ਵਾ ਸਥਿਰ ਬਣਿਆ ਹੋਇਆ ਹੈ। ਪਰ ਭਵਿੱਖਬਾਣੀ ਮੌਸਮ ਵਿਭਾਗ ਦੇ ਮੁਤਾਬਕ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦਾ ਮੌਸਮ ਸਾਫ਼ ਤੇ ਖੁਸ਼ਕ ਰਹਿਣ ਵਾਲਾ ਹੈ, ਯਾਨੀ ਕਿ ਕੋਈ ਖਾਸਾ ਬਦਲਾਵ ਨਹੀਂ ਦੇਖਣ ਨੂੰ ਮਿਲਿਆ। ਮੀਂਹ ਨੂੰ ਲੈ ਕੇ ਕੋਈ ਭਵਿੱਖਬਾਣੀ IMD ਵਿਭਾਗ ਦੇ ਮੁਤਾਬਕ ਨਹੀਂ ਕੀਤੀ ਗਈ ਹੈ। ਪਰ ਹੁਣ ਜਿਸ ਤਰੀਕੇ ਦੇ ਨਾਲ ਦਿਨ ਪ੍ਰਤੀ ਦਿਨ ਜਿਹੜੇ ਦਿਨ ਵੱਧ ਰਹੇ ਨੇ ਤਾਂ ਇਹ ਨਵੰਬਰ ਮਹੀਨਾ ਖਤਮ ਹੋਣ ਦੇ ਕਗਾਰ ਤੇ ਆ ਚੁੱਕਾ ਹੈ। ਤਾਂ ਇਸੇ ਤਰੀਕੇ ਦੇ ਨਾਲ ਇਸ ਨਵੰਬਰ ਮਹੀਨੇ ਦੇ ਅੰਤ ਤੋਂ ਬਾਅਦ ਦਸੰਬਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਮੌਸਮ ਪੂਰਨ ਤੌਰ ਤੇ ਕਰਵਟ ਲਵੇਗਾ ਔਰ ਨਾਲ ਦੀ ਨਾਲ ਇਸ ਬਦਲਦੇ ਮੌਸਮ ਦੇ ਵਿੱਚ ਕੜਾਕੇ ਦੀ ਠੰਡ ਦੇਖਣ ਨੂੰ ਮਿਲੇਗੀ ਔਰ ਤਾਪਮਾਨ ਦੇ ਵਿੱਚ ਗਿਰਾਵਟ ਹੋਵੇਗੀ ਤੇ ਵੱਡੀ ਮਾਤਰਾ ਦੇ ਵਿੱਚ ਤਰਥੱਲੀ ਜਿਹੜੀ ਆ ਮੱਚ ਸਕਦੀ ਹੈ। ਇਸ ਦੇ ਵਿਚਾਲੇ ਦੱਸ ਦਈਏ ਕਿ ਲਗਾਤਾਰ ਪੰਜਾਬ ਦਾ ਮੌਸਮ ਜਿਹੜਾ ਵਾ ਉਹ ਬਦਲਦਾ ਹੋਇਆ ਨਜ਼ਰ ਆ ਰਿਹਾ ਤੇ ਵੱਡੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬਦਲਾਵ ਹੋਵੇਗਾ। ਤੇ ਦੱਸ ਦਈਏ ਕਿ ਵੀ ਹੁਣ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਮੌਸਮ ਜਿਹੜਾ ਵਾ ਉਹ ਦੇਖਣ ਨੂੰ ਮਿਲਿਆ ਸੀਗਾ, ਜਿਸ ਵਾਰ ਹੁਣ ਅਸੀਂ ਦੇਖ ਸਕਦੇ ਹਾਂ ਕਿ ਪੰਜਾਬ ਦੇ ਮੌਸਮ ਨੂੰ ਲੈ ਕੇ ਲਗਾਤਾਰ ਭਵਿੱਖਬਾਣੀਆਂ ਆਈਆਂ ਨੇ। ਇਸ ਤਰੀਕੇ ਦੇ ਨਾਲ ਹੁਣ ਲਗਾਤਾਰ ਪੰਜਾਬ ਦੇ ਮੌਸਮ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਸਥਿਤੀ ਬਣੀ ਹੋਈ ਹੈ ਤਾਂ IMD ਵਿਭਾਗ ਦੀਆਂ ਰਿਪੋਰਟਾਂ ਨੇ Alert ਵੀ ਜਾਰੀ ਕਰ ਦਿੱਤਾ ਹੈ। ਅੰਮ੍ਰਿਤਸਰ, ਪਠਾਨਕੋਟ, ਬਠਿੰਡਾ, ਤਰਨਤਾਰਨ ਜਾਂ ਕੁਝ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤਾਂ ਇਹਨਾਂ ਦੇ ਵਿੱਚ ਤਾਪਮਾਨ 'ਚ ਉਤਾਰ ਚੜ੍ਹਾਵ ਦੇਖਣ ਨੂੰ ਮਿਲਿਆ। ਇਹ ਮੌਸਮ ਬਦਲਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਬਦਲਦੇ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਵੱਡੀਆਂ ਭਵਿੱਖਬਾਣੀਆਂ ਹੋ ਗਈਆਂ ਨੇ। ਆਉਣ ਵਾਲੇ ਦਿਨਾਂ 'ਚ ਬਾਰਿਸ਼ ਨੂੰ ਲੈ ਕੇ ਕੋਈ ਵੀ ਖਾਸ ਭਵਿੱਖਬਾਣੀ ਨਹੀਂ ਕੀਤੀ ਗਈ ਹੈ। ਇਸ ਦੇ ਹੀ ਚੱਲਦੇ ਦੱਸ ਦਈਏ ਕਿ ਵੱਧਦਾ ਪ੍ਰਦੂਸ਼ਣ ਵੀ ਜਿਹੜਾ ਵਾ ਪੰਜਾਬ ਵਾਸੀਆਂ ਲਈ ਖਤਰਾ ਬਣਿਆ ਹੋਇਆ, ਯਾਨੀ ਕਿ ਪਹਿਲਾਂ ਦੇ ਮੁਤਾਬਕ ਹੁਣ AQI ਦੀ ਮਾਤਰਾ ਦੇ ਵਿੱਚ ਗਿਰਾਵਟ ਜ਼ਰੂਰ ਹੋਈ ਹੈ, ਪਰ ਹੁਣ ਅੰਮ੍ਰਿਤਸਰ, ਤਰਨਤਾਰਨ, ਬਠਿੰਡਾ, ਮਾਨਸਾ ਦੇ ਵਿੱਚ AQI ਦੀ ਮਾਤਰਾ ਵਿਗੜੀ ਹੋਈ ਹੈ ਤੇ 200 ਤੋਂ ਪਾਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹ AQI ਦੀ ਮਾਤਰਾ ਪਾਰ ਹੋਈ ਹੈ। ਤਰਨਤਾਰਨ ਦੇ ਵਿੱਚ 80% ਜਿਹੜਾ ਇਹ ਵਧਿਆ ਹੋਇਆ, ਯਾਨੀ ਕਿ ਹੁਣ ਗਿਰਾਵਟ ਜ਼ਰੂਰ ਆਈ ਹੈ, ਪਰ ਹਾਲੇ ਵੀ ਪ੍ਰਦੂਸ਼ਣ ਦਾ ਕਹਿਰ ਪੰਜਾਬ ਭਰ ਦੇ ਵਿੱਚ ਦੇਖਣ ਨੂੰ ਮਿਲਿਆ। ਲੋਕਾਂ ਦੀਆਂ ਮੁਸੀਬਤਾਂ ਦੇ ਵਿੱਚ ਵਾਧਾ ਲਗਾਤਾਰ ਹੋ ਰਿਹਾ ਹੈ। ਵੱਡੀਆਂ ਭਵਿੱਖਬਾਣੀਆਂ IMD ਵਿਭਾਗ ਦੀਆਂ ਰਿਪੋਰਟਾਂ ਦੇ ਮੁਤਾਬਕ ਕੀਤੀਆਂ ਜਾ ਰਹੀਆਂ ਨੇ। IMD ਵਿਭਾਗ ਦੇ ਵੱਲੋਂ Alert ਜਾਰੀ ਕੀਤਾ। ਇਸ ਕਰਕੇ ਤੁਹਾਨੂੰ ਸਾਵਧਾਨ ਤੇ ਸੁਚੇਤ ਹੋਣ ਦੀ ਲੋੜ ਹੈ। ਜੇਕਰ ਤੁਸੀਂ ਇਸ ਬਦਲਦੇ ਮੌਸਮ ਦਾ ਸ਼ਿਕਾਰ ਹੋ ਗਏ ਹੋ ਤਾਂ ਤੁਸੀਂ ਵੀ ਕਈ ਮੁਸੀਬਤਾਂ ਦਾ ਸਾਹਮਣਾ ਕਰ ਸਕਦੇ ਹੋ। ਤਾਂ ਹੁਣ ਇਸ ਜਾਣਕਾਰੀ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਤਾਂ ਕਿ ਉਹਨਾਂ ਤੱਕ ਪਹੁੰਚ ਸਕੇ ਜਿਹੜੇ ਲੋਕ ਪੰਜਾਬ ਦੀ ਮੌਸਮ ਬਾਰੇ ਜਾਣਕਾਰੀ ਜਿਹੜੀ ਆ ਸਾਹਮਣੇ ਆਈ ਹੈ।